ਪਹਿਲੀ ਚੀਜ਼ ਇਹ ਦੱਸਣ ਵੀ ਪੰਜਾਬ ਭਾਰਤ ਦਾ ਹਿੱਸਾ ਹੈ ਜਾਂ ਨਹੀਂ, ਤੇ ਜੇ ਪੰਜਾਬੀਆਂ ਦਾ ਰਾਹ ਦਿੱਲੀ ਜਾਣ ਨੂੰ ਰੋਕਿਆ ਗਿਆ ਹੈ ਤੇ ਜੇ ਪੰਜਾਬੀਆਂ ਨੇ ਆਪਣਾ ਰਾਹ ਆਪ ਬਣਾ ਲਿਆ ਤੇ ਫਿਰ ਗੱਲ ਉਹੀ ਆ ਜਾਣੀ ਹੈ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਜਿਹੜਾ ਸਾਢੇ ਚਾਰ ਹਜ਼ਾਰ ਵਰਗ ਕਿਲੋਮੀਟਰ ਦਾ ਇਲਾਕਾ ਚਾਈਨਾ ਨੂੰ ਇਹ ਪਰੋਸ ਬੈਠੇ ਨੇ, ਨਾ ਗੁੱਸਾ ਹੈ ਨਾ ਘੁਸਨੇ ਦੇਗਾ। ਇਹ ਜਿਹੜੇ ਜੌਹਰ ਇੱਥੇ ਦਿਖਾ ਰਹੇ ਨੇ, ਉੱਥੇ ਦਿਖਾ ਲੈਂਦੇ ਜੇ ਇੰਨਾ ਚਾਅ ਚੜਿਆ ਹੋਇਆ ਸੀ ਇਹਨਾਂ ਨੂੰ ਤੇ।
ਹੁਣ ਭਰਪਾਈ ਕੌਣ ਕਰੇ ਇਸ ਦੀ ਨੁਕਸਾਨ ਦੀ?
ਹਰਿਆਣਾ ਸਰਕਾਰ ਕਰੇਗੀ ਔਰ ਇਹਨਾਂ ਉੱਤੇ ਕੇਸ ਦਰਜ ਹੋਣੇ ਚਾਹੀਦੇ ਆ। ਜਿਹੜਾ ਇਲਾਕੇ ਦਾ ਐਮਪੀ ਹੈ, ਐਮਐਲਏ ਹੈ, ਉਹਦੇ ਤੇ ਵੀ ਕੇਸ ਦਰਜ ਹੋਣਾ ਚਾਹੀਦਾ ਹੈ ਤੇ ਜਿਹੜੇ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ, ਔਰ ਹਰਿਆਣਾ ਦੀ ਸਾਰੀ ਸਰਕਾਰ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਇਹ ਜੰਗ ਅਸੀਂ ਨਹੀਂ ਬਣਾਈ, ਅਸੀਂ law and order situation create ਨਹੀਂ ਕੀਤੀ, ਇਹ ਹਰਿਆਣਾ ਨੇ ਆਪਣੇ ਸਿਰ ਸੁਆਹ ਆਪ ਪਵਾਈ ਹੈ।
ਕੀ ਤੁਸੀਂ ਰਿਟ ਕਰਨ ਜਾ ਰਹੇ ਹੋ ਜਿਹੜੇ ਟਰੈਕਟਰ ਤੋੜੇ ਗਏ ਨੇ ਉੱਥੇ ਉਹਨਾਂ ਦੀ ਭਰਪਾਈ ਹਰਿਆਣਾ ਗਵਰਨਮੈਂਟ ਕਰੇ?
ਜੋ ਵੀ ਨੁਕਸਾਨ ਹੋਇਆ ਹੈ ਦੇਸ਼ ਦੇ ਕਿਸੇ ਵੀ ਨਾਗਰਿਕ ਦਾ, ਮੈਂ ਉਸ ਦਾ ਜਿਹੜਾ ਕਲੇਮ ਪਟੀਸ਼ਨ ਜਿਹੜੀ ਹੈ ਰਿਟ ਵਿੱਚ ਜਾ ਕੇ ਮਾਨਯੋਗ ਹਾਈ ਕੋਰਟ ਨੂੰ ਰਿਕੁਐਸਟ ਕਰਾਂਗਾ ਕਿ ਇਹ ਜਿਹੜੀ ਹੈ ਹੋਣੀ ਚਾਹੀਦੀ ਹੈ।
ਇੱਕ ਨੌਜਵਾਨ ਮਰ ਗਿਆ, ਨੌਜਵਾਨ ਤਾਂ ਵਾਪਸ ਆ ਨਹੀਂ ਸਕਦਾ। ਨੌਜਵਾਨ ਵਾਸਤੇ ਕੀ ਹੋਣਾ ਚਾਹੀਦਾ? ਕਾਨੂੰਨ ਵਿੱਚ ਕੀ ਦਾਇਰਾ ਹੈ? ਇੱਕ ਕਰੋੜ ਰੁਪਈਆ ਮੁਆਵਜ਼ਾ ਤਾਂ ਕਹਿਤਾ, ਪਰ ਨੌਜਵਾਨ ਤਾਂ ਨਹੀਂ ਵਾਪਸ ਆਏਗਾ।
ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਜਿਨ੍ਹਾਂ ਨੇ ਉਸ ਨੌਜਵਾਨ ਨਾਲ ਜ਼ਿੰਦਗੀ ਜਿਹੜੀ ਖੋਹਣ ਦਾ ਇੱਕ ਉਪਰਾਲਾ ਕੀਤਾ। ਉਸ ਨੂੰ ਸਹੀ ਤੇ ਸੱਚੀ ਸ਼ਰਧਾਂਜਲੀ ਇਹ ਹੀ ਹੋਏਗੀ ਕਿ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਔਰ ਇਹਨਾਂ ਉੱਤੇ ਸਜ਼ਾਏ ਮੌਤ ਦਾ ਫਰਮਾਨ ਜਾਰੀ ਕੀਤਾ ਜਾਣਾ ਚਾਹੀਦਾ। ਇਹੋ ਜਿਹੀ ਤੇ ਜਿਹੜੀ ਸਾਡੀ ਵਿਦੇਸ਼ੀ ਸਰਕਾਰ ਸੀ, ਬ੍ਰਿਟਿਸ਼ ਗਵਰਨਮੈਂਟ ਜਿਹਨੂੰ ਕਹਿੰਦੇ ਹੋ, ਉਹ ਵੀ ਨਹੀਂ ਸੀ। ਤੇ ਫਿਰ ਇਹ ਕਹਿੰਦੇ ਨੇ ਅਸੀਂ ਰਾਸ਼ਟਰ ਬਣਾਉਣਾ ਹੈ, ਰਾਸ਼ਟਰ ਕਾਹਦਾ ਬਣਾਉਣਾ ਹੈ? ਇਹ ਸਭ ਤੋਂ ਵੱਡਾ ਸ਼ਰਮਨਾਕ ਘਟਨਾਕ੍ਰਮ ਹੋਇਆ ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਮਜਬੂਰ ਕੀਤਾ ਕਿ ਤੁਸੀਂ ਜਿਹੜੀਆਂ ਹਰਿਆਣਾ ਦੀਆਂ ਬਰੂਹਾਂ ਉੱਤੇ ਲਾ ਲਓ, ਕਿਉਂਕਿ ਡਬਲ ਇੰਜਨ ਦੀ ਸਰਕਾਰ ਹੈ, ਕਠਪੁਤਲੀ ਸਰਕਾਰ ਹੈ। ਇਹ ਡਬਲ ਇੰਜਨ ਦੀ ਸਰਕਾਰ ਨਹੀਂ, ਇਹ ਰੋਟੀਆਂ ਕਾਰਨ ਪੂਰੇ ਤਾਲ ਹੈ। ਜੇ ਪੀਸਫੁਲ ਪ੍ਰੋਟੈਸਟ ਹੋ ਰਿਹਾ, ਲੋਕ ਜਾ ਰਹੇ ਨੇ, ਤੇ ਹਰਿਆਣਾ ਕੌਣ, ਤੂੰ ਕੌਣ, ਮੈਂ ਖਾਮਖਾ। ਜੇ ਇੰਨੀ ਕੁ ਅਕਲ ਦੇ ਮਾਲਕ ਨੇ ਤੇ ਫਿਰ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹਨਾਂ ਦੀ ਅਕਲ ਜਿਹੜੀ ਹੈ ਉਹਦਾ ਜਿਹੜਾ ਖਮਿਆਜਾ ਆਮ ਦੇਸ਼ ਦੇ ਲੋਕ ਕਿਉਂ ਭੁਗਤਣ, ਇਹ ਸਰਕਾਰ ਕਿਉਂ ਨਾ ਭੁਗਤੇ।
ਤੇਰਾਂ ਫਰਵਰੀ ਨੂੰ ਕਿਸਾਨ ਜੋ ਨੇ ਉਹ ਦਿੱਲੀ ਜਾਣਾ ਚਾਹੁੰਦੇ ਸਨ, ਪਰ ਹਰਿਆਣਾ ਸੂਬੇ ਨੇ ਬੈਰੀਕੇਡਿੰਗ ਕਰਕੇ ਉਹ ਕਿਸਾਨ ਰੋਕ ਲਏ। ਹੁਣ ਕਈ ਸਵਾਲ ਉੱਠ ਰਹੇ ਨੇ ਕਿ ਪੰਜਾਬ ਦਿੱਲੀ ਜਾਣਾ ਚਾਹੁੰਦਾ ਹੈ ਤੇ ਇੱਕ ਸੂਬਾ ਦੂਜੇ ਸੂਬੇ ਦਾ ਰਾਹ ਰੋਕਿਆ ਕਿਉਂ? ਐਨ ਐਚ ਏ ਆਈ ਇਸ ਇਹਨਾਂ ਦੇ ਨਿਯਮ ਦੀ ਗੱਲ ਕਰੀਏ ਤਾਂ ਉੱਥੇ ਬੈਰੀਕੇਡਿੰਗ ਹੋ ਨਹੀਂ ਸਕਦੀ ਹੈ। ਕਾਨੂੰਨ ਕਹਿੰਦਾ ਕਿ ਬੈਰੀਕੇਡਿੰਗ ਹੋ ਨਹੀਂ ਸਕਦੀ, ਫਿਰ ਹਰਿਆਣੇ ਨੇ ਬੈਰੀਕੇਡਿੰਗ ਕਿਉਂ ਕੀਤੀ ਹੋਈ ਹੈ? ਵੀਡੀਓ ਆਉਂਦੀਆਂ ਨੇ ਕਿ ਪੁਲਿਸ ਵਾਲੇ ਪੰਜਾਬ 'ਚ ਆ ਕੇ ਟਰੈਕਟਰ ਤੋੜਦੇ ਨੇ, ਇੱਕ ਮੁੰਡੇ ਦੀ ਮੌਤ ਹੋ ਜਾਂਦੀ ਹੈ। ਹੁਣ ਇੰਨਾ ਖਰਚਾ ਹੋ ਚੁੱਕਿਆ, ਇੰਨੇ ਪੈਸੇ ਲੱਗ ਚੁੱਕੇ ਨੇ, ਤਾਂ ਇਸ ਦੀ ਭਰਪਾਈ ਕਰੇ ਕੌਣ? ਟਰੈਕਟਰ ਤੋੜੇ ਗਏ ਨੇ, ਉਸ ਦੀ ਭਰਪਾਈ ਕੌਣ ਕਰੇ? ਇੱਕ ਨੌਜਵਾਨ ਮਾਰਿਆ ਜਾਂਦਾ, ਉਸ ਦੀ ਭਰਪਾਈ ਕੌਣ ਕਰੇ? ਤਾਂ ਜੋ ਇਸ ਸਮੇਂ ਇੰਨੇ ਅੱਥਰੂ ਗੈਸ ਦੇ ਗੋਲੇ ਜੋ ਉਹ ਛੱਡੇ ਜਾ ਰਹੇ ਨੇ, ਇੰਨਾ ਖਰਚਾ ਕੀਤਾ ਜਾ ਰਿਹਾ, ਪੁਲਿਸ ਵਾਲੇ ਲਗਾਏ ਨੇ, ਸਾਰੀ ਫੌਜ ਦਾ ਖਰਚਾ ਹੁਣ ਜੇ ਸਰਕਾਰ ਚੁੱਕੇਗੀ, ਇਸ ਦਾ ਲਗਾਉਣ ਦਾ ਇੱਥੇ ਮਤਲਬ ਕੀ ਹੈ? ਹੁਣ ਗੱਲ ਕਰਾਂਗੇ ਕਾਨੂੰਨ ਦੇ ਦਾਇਰੇ ਅੰਦਰ ਵੀ ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਕਿਵੇਂ ਇਸ ਉੱਪਰ ਕਾਬੂ ਕੀਤਾ ਜਾ ਸਕਦਾ ਹੈ ਜਾਂ ਹਰਿਆਣਾ ਸਰਕਾਰ ਉੱਪਰ ਕੀ ਕੋਈ ਕਾਰਵਾਈ ਹੋ ਸਕਦੀ ਹੈ। ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਪੰਜਾਬ 'ਚ ਮੌਤ ਹੁੰਦੀ ਹੈ, ਗੋਲੀ ਉਸ ਪਾਸੋਂ ਚੱਲਦੀ ਹੈ, ਇਸ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ senior advocate Jagmohan Singh Bhatti sir, ਬਹੁਤ ਬਹੁਤ ਸਵਾਗਤ ਹੈ।
ਤੁਹਾਡੇ ਦਰਸ਼ਕਾਂ ਦਾ ਧੰਨਵਾਦ ਹੈ ਜਿਹੜੇ ਤੁਹਾਨੂੰ ਤੁਹਾਡਾ ਮੈਸੇਜ, ਤੁਹਾਡੀ ਸੋਚ ਨੂੰ ਦੇਖਦੇ ਨੇ, ਸਮਝਦੇ ਨੇ ਤੇ ਜਿਹੜੀ ਸੋਚ ਨੂੰ ਤੁਸੀਂ ਅੱਗੇ ਵਧਾਉਂਦੇ ਹੋ ਉਹਦੇ ਉੱਤੇ ਮੰਥਨ ਵੀ ਕਰਦੇ ਨੇ ਤੇ ਫੀਡਬੈਕ ਵੀ ਦਿੰਦੇ ਨੇ। ਉਹਨਾਂ ਸਾਰਿਆਂ ਦਾ ਧੰਨਵਾਦ।
ਸਰ, ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਇੰਨਾ ਉੱਥੇ ਖਰਚਾ ਹੋ ਚੁੱਕਿਆ, ਟਰੈਕਟਰ ਤੋੜੇ ਜਾ ਰਹੇ ਨੇ, ਤੁਸੀਂ ਵੀਡੀਓ ਦੇਖੀ ਹੈ ਖੁਦ। ਹੁਣ ਇਸ ਦੀ ਭਰਪਾਈ ਕੌਣ ਕਰੇ? ਜੋ ਇੱਕ ਨੌਜਵਾਨ ਮਰ ਗਿਆ, ਵਾਪਸ ਤਾਂ ਨਹੀਂ ਆ ਸਕਦਾ। ਇੱਕ ਕਰੋੜ ਦਾ ਪੰਜਾਬ ਸਰਕਾਰ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਮੁਆਵਜ਼ਾ ਦਾਂਗੇ, ਪਰ ਭਰਪਾਈ ਫਿਰ ਵੀ ਨਹੀਂ ਹੋਣੀ ਨੌਜਵਾਨ ਦੀ। ਪਰ ਜੋ ਨੁਕਸਾਨ ਹੋ ਰਿਹਾ ਟਰੈਕਟਰਾਂ ਦਾ, ਉਸ ਦੀ ਭਰਪਾਈ ਕੌਣ ਕਰੇ?
ਦੇਖੋ ਵਿਜੇ ਜੀ, ਇਹਦੇ ਦੋ ਗੱਲਾਂ ਉੱਘੜ ਕੇ ਸਾਹਮਣੇ ਆਉਂਦੀਆਂ। ਪਹਿਲੀ ਚੀਜ਼ ਇਹ ਦੱਸਣ ਵੀ ਪੰਜਾਬ ਭਾਰਤ ਦਾ ਹਿੱਸਾ ਹੈ ਜਾਂ ਨਹੀਂ, ਤੇ ਜੇ ਪੰਜਾਬੀਆਂ ਦਾ ਰਾਹ ਦਿੱਲੀ ਜਾਣ ਨੂੰ ਰੋਕਿਆ ਗਿਆ ਤੇ ਜੇ ਪੰਜਾਬੀਆਂ ਨੇ ਆਪਣਾ ਰਾਹ ਬਣਾ ਲਿਆ ਤੇ ਫਿਰ ਗੱਲ ਉਹੀ ਆ ਜਾਣੀ ਹੈ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਜੇ ਹਰਿਆਣਾ ਗੌਰਮੈਂਟ ਨੇ ਇਹ ਇਸ ਤਰ੍ਹਾਂ ਦਾ ਕਦਮ ਉਠਾਇਆ ਹੈ ਤੇ ਸਾਡੀ ਮਾਨਯੋਗ ਹਾਈ ਕੋਰਟ ਨੇ ਆਪਣੇ ਆਪ ਦੇ ਅਧਿਕਾਰਾਂ ਦੀ ਵਰਤੋਂ ਕਰਦਿਆਂ ਇਹਦੇ ਉੱਤੇ ਸੰਗਿਆਨ ਕਿਉਂ ਨਹੀਂ ਲਿਆ? ਕਿਉਂ ਜਿਹੜੇ ਪਬਲਿਕ ਇੰਟਰਸਟ ਦੇ ਵਿੱਚ ਜਿਹੜੇ ਮਾਮਲੇ ਮਾਨਯੋਗ ਹਰਿਆਣਾ ਹਾਈ ਕੋਰਟ ਦੇ ਦਾਇਰੇ ਵਿੱਚ ਆਏ, ਸੁਪਰੀਮ ਕੋਰਟ ਵਿੱਚ ਵੀ ਕੁਝ ਗਏ, ਔਰ ਜੇ ਇਹ ਚੀਜ਼ ਹੋਈ ਹੈ ਤੇ ਇੱਕ ਉੱਥੋਂ ਬੇਵਕੂਫੀ ਤੇ ਬੇਵਕੂਫੀ ਹਰਿਆਣਾ ਸਰਕਾਰ ਦੀ ਅਕਲਮੰਦੀ ਮੈਂ ਕਹਾਂਗਾ, ਬੇਵਕੂਫੀ ਤੇ ਬੇਵਕੂਫੀ ਇਸ ਲਈ ਨਹੀਂ ਕਹਾਂਗਾ ਕਿਉਂਕਿ ਇਹ ਬੜੇ ਅਕਲਮੰਦ ਨੇ। ਇਹਨਾਂ ਨੇ ਜਿੱਦਣ ਤੋਂ ਇਹਨਾਂ ਦੀ ਸਰਕਾਰ ਸ਼ੁਰੂ ਹੋਈ ਹੈ, ਰਾਮਪਾਲ ਜਿਹੜਾ ਸੰਤ ਸੀ ਉਹਦੇ ਤੋਂ ਲੱਗ ਕੇ ਹੁਣ ਤੱਕ ਜਿੰਨੀਆਂ ਵੀ ਨਾਕਾਮੀਆਂ ਹੋਈਆਂ ਇਹਨਾਂ ਦੇ ਪੱਲੇ ਪਈਆਂ, ਭਾਵੇਂ ਉਹ ਗੈਂਗ ਰੇਪ ਸੀ ਮੋਰਥਲ ਦਾ ਤੇ ਭਾਵੇਂ ਉਹ ਪਿਛਲਾ ਕਿਸਾਨੀ ਮੋਰਚਾ ਸੀ। ਇਹ ਡਬਲ ਇੰਜਨ ਦੀ ਸਰਕਾਰ ਕਾਹਦੀ ਹੈ ਸਰਕਾਰ? ਇਹ ਲੋਕਾਂ ਲਈ, ਲੋਕਾਂ ਦੇ ਵਪਾਰ ਲਈ, ਲੋਕਾਂ ਦੀ ਢਾਹ ਲਈ, ਲੋਕਾਂ ਦੀ ਆਰਥਿਕਤਾ ਨੂੰ ਢਾਹ ਲਾਉਣ ਵਾਲੀ ਸਰਕਾਰ ਹੈ ਜਾਂ ਕੀ ਹੈ? ਇਹ ਦੱਸਣ ਦਾ ਇਹਨਾਂ ਨੇ ਯਤਨ ਨਹੀਂ ਕੀਤਾ ਅਜੇ ਤੱਕ। ਜਿਹੜਾ ਸਾਢੇ ਚਾਰ ਹਜ਼ਾਰ ਵਰਗ ਕਿਲੋਮੀਟਰ ਦਾ ਇਲਾਕਾ ਚਾਈਨਾ ਨੂੰ ਇਹ ਪਰੋਸ ਬੈਠੇ ਨੇ, ਨਾ ਗੁੱਸਾ ਹੈ ਨਾ ਘੁਸਨੇ ਦੇਗਾ। ਇਹ ਜਿਹੜੇ ਜੌਹਰ ਇੱਥੇ ਦਿਖਾ ਰਹੇ ਨੇ ਉੱਥੇ ਦਿਖਾ ਲੈਂਦੇ ਜੇ ਇੰਨਾ ਚਾਅ ਚੜਿਆ ਹੋਇਆ ਸੀ ਇਹਨਾਂ ਨੂੰ। ਤੇ
ਹੁਣ ਸਰ, ਨੁਕਸਾਨ ਦੀ ਭਰਪਾਈ ਕੌਣ ਕਰੇ? ਕਿਉਂਕਿ ਕਿਸਾਨਾਂ ਦੇ ਟਰੈਕਟਰ ਦੇ ਨੁਕਸਾਨ ਹੋਏ ਨੇ, ਡੰਡੇ ਮਾਰੇ ਜਾ ਰਹੇ ਨੇ ਟਰੈਕਟਰ ਦੇ ਉੱਤੇ, ਵੀਡੀਓ ਸ਼ਰੇਆਮ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ। ਕੀ ਪੁਲਿਸ ਇੱਦਾਂ ਕਰ ਸਕਦੀ ਹੈ? ਤੁਹਾਡੇ ਆਪਦੀਆਂ ਜੋ ਕਿਸਾਨ ਦੀਆਂ ਟਰੈਕਟਰ ਖੜੇ ਨੇ, ਕਿਉਂਕਿ ਪੂਰੇ ਯੂਰਪ ਵਿੱਚ ਕਈ ਦੇਸ਼ਾਂ 'ਚ ਪ੍ਰੋਟੈਸਟ ਹੋ ਰਿਹਾ, ਉਹ ਸੜਕਾਂ ਦੇ ਉੱਤੇ ਟਰੈਕਟਰ ਲਿਆ ਕੇ ਪ੍ਰੋਟੈਸਟ ਕਰ ਰਹੇ ਨੇ। ਇੱਥੇ ਤਾਂ ਮਾਨਯੋਗ ਕੋਰਟ ਨੇ ਵੀ ਕਹਿ ਦਿੱਤਾ ਸੀ ਵੀ ਟਰੈਕਟਰ ਜੋ ਹੈ ਉਹ ਟਰਾਂਸਪੋਰਟ ਵਿੱਚ ਨਹੀਂ ਆਉਂਦਾ, ਪਰ ਬਾਹਰ ਤਾਂ ਪ੍ਰੋਟੈਸਟ ਹੋ ਰਿਹਾ ਟਰੈਕਟਰ ਦੇ ਨਾਲ। ਹੁਣ ਭਰਪਾਈ ਕੌਣ ਕਰੇ ਇਸ ਦੀ ਨੁਕਸਾਨ ਦੀ?
ਮਾਨਯੋਗ ਕੋਰਟ ਨੇ ਇਹ ਤਾਂ ਕਹਿਤਾ ਟਰੈਕਟਰ ਟਰਾਂਸਪੋਰਟ ਦੇ ਵਿੱਚ ਨਹੀਂ ਆਉਂਦਾ, ਤੇ ਜਿਹੜਾ ਰੇਹੜੀ ਉੱਤੇ ਸੌ ਜਾਂ ਇੱਕ ਸੌ ਪੰਜਾਹ ਸੀਸੀ ਦਾ ਜਿਹੜਾ ਮੋਟਰਸਾਈਕਲ ਗੱਡ ਕੇ ਲਾਇਆ ਹੋਇਆ, ਨਾ ਉਹਦੀ ਰਜਿਸਟ੍ਰੇਸ਼ਨ ਹੈ ਤੇ ਨਾ ਕੁਛ ਹੈ, ਉਹ ਇਹਦੇ ਦਾਇਰੇ 'ਚ ਆਉਂਦਾ? ਇਹ ਇੱਕ ਸਵਾਲ ਹੈ ਮੇਰਾ ਮਾਨਯੋਗ ਕੋਰਟ ਨੂੰ ਵੀ ਤੇ ਦੇਸ਼ ਦੇ ਲੋਕਾਂ ਨੂੰ ਵੀ ਤੇ ਪੰਜਾਬ ਦੇ ਲੋਕਾਂ ਨੂੰ ਵੀ, ਉਹਨਾਂ ਉੱਤੇ ਕਾਰਵਾਈ ਕਿਉਂ ਨਹੀਂ ਹੋਈ? ਭਾਵੇਂ ਉਹ ਪੰਜਾਬ ਹੈ, ਭਾਵੇਂ ਹਰਿਆਣਾ ਹੈ, ਭਾਵੇਂ ਚੰਡੀਗੜ੍ਹ ਹੈ ਜਾਂ ਕੋਈ ਵੀ ਖਿੱਤਾ ਹੈ ਦੇਸ਼ ਦਾ, ਉਹਨਾਂ ਨੂੰ ਇਹ ਲਾਇਸੈਂਸ, ਕਮਰਸ਼ੀਅਲ ਫੀ, ਟੈਕਸ ਇਹ ਕੁਛ ਨਹੀਂ ਦੇਣਾ ਉਹਨਾਂ ਨੂੰ, ਪਹਿਲੀ ਗੱਲ। ਦੂਜੀ ਚੀਜ਼ ਇਹ ਹੈ, ਭਰਪਾਈ ਹਰਿਆਣਾ ਸਰਕਾਰ ਕਰੇਗੀ ਔਰ ਇਹਨਾਂ ਉੱਤੇ ਕੇਸ ਦਰਜ ਹੋਣੇ ਚਾਹੀਦੇ ਹੈ। ਜਿਹੜਾ ਇਲਾਕੇ ਦਾ ਐਮ ਪੀ ਏ, ਐਮ ਐਲ ਏ ਹੈ, ਉਹਦੇ ਤੇ ਵੀ ਕੇਸ ਦਰਜ ਹੋਣਾ ਚਾਹੀਦਾ ਹੈ, ਤੇ ਜਿਹੜੇ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ, ਦੇਸ਼ ਦਾ ਅਮਨ ਕਾਨੂੰਨ ਜਿਹੜਾ ਲਾਅ ਐਂਡ ਆਰਡਰ ਆਪਣੇ ਹੱਥ 'ਚ ਲੈਣ ਦਾ ਯਤਨ ਕੀਤਾ, ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਅਫਸੋਸਨਾਕ ਗੱਲ ਇਹ ਹੋਈ ਕਿ ਜਿਹੜਾ ਇੱਕ ਪੱਤਰਕਾਰ ਸੀ, ਜਰਨਲਿਸਟ ਸੀਗਾ, ਤੁਹਾਡੀ ਵੀ ਨੌਲੇਜ ਵਿੱਚ ਹੈ, ਮੇਰੀ ਵੀ ਨੌਲੇਜ ਵਿੱਚ ਹੈ, ਉਹਨੂੰ ਵੀ ਸੱਟਾਂ ਚੋਟਾਂ ਲੱਗੀਆਂ ਤੇ ਉਹ ਮਾਨਯੋਗ ਹਾਈ ਕੋਰਟ 'ਚ ਗਿਆ। ਹਾਈ ਕੋਰਟ ਨੇ ਆਪਣੇ ਦਾਇਰਿਆਂ ਦਾ ਹੋਰੀਜ਼ੋਨ ਅੱਗੇ ਕਿਉਂ ਨਹੀਂ ਵਧਾਇਆ? ਕੀ ਅਸੀਂ ਇਹ ਮੰਨ ਲਈਏ ਕਿ ਨਿਆਂ ਜਿਹੜਾ ਹੈ ਲੈਣਾ ਪੈਂਦਾ, ਖੋਹਣਾ ਪੈਂਦਾ, ਦਿੰਦਾ ਕੋਈ ਨਹੀਂ? ਇਸ ਪਰਿਭਾਸ਼ਾ ਨੂੰ ਕੌਣ ਪਰਿਭਾਸ਼ਿਤ ਕਰੇਗਾ? ਅੱਜ ਜੇ ਉਸ ਨੌਜਵਾਨ ਦੀ ਮੌਤ ਹੋਈ ਹੈ ਤੇ ਹਰਿਆਣਾ ਦੀ ਜਿਹੜੀ ਪੁਲਿਸ ਹੈ ਜਾਂ ਆਰਮਡ ਫੋਰਸ ਸੀ ਜਾਂ ਉਹਨਾਂ ਦੇ ਜਿਹੜੇ ਬਦਮਾਸ਼ ਗੁੰਡੇ ਸੀ ਵਿਦਆਊਟ ਡਰੈਸ, ਸੋਸ਼ਲ ਮੀਡੀਆ ਤੇ ਦੇਖੇ ਨੇ, ਉਹਨਾਂ ਨੂੰ ਅਜੇ ਤੱਕ ਇਹ ਸਪਸ਼ਟੀਕਰਨ ਨਹੀਂ ਦੇ ਸਕੇ। ਉਹਨਾਂ ਉੱਤੇ ਪਰਚਾ ਦਰਜ ਹੋਣਾ ਹੈ ਜਾਂ ਨਹੀਂ ਹੋਣਾ, ਇਹ ਆਇਡੈਂਟੀਫਾਈ ਹਰਿਆਣਾ ਕਰੇ ਔਰ ਹਰਿਆਣਾ ਦੀ ਸਾਰੀ ਸਰਕਾਰ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਅਲਾਉ ਕਿਵੇਂ ਉਹ ਕੀਤਾ, ਉਹਨਾਂ ਨੂੰ ਐਂਟਰੀ ਕਿਉਂ ਦਿੱਤੀ, ਉਹਨਾਂ ਨੇ ਟ੍ਰੈਸਪਾਸ ਕੀਤਾ। ਜਦੋਂ ਕਿਸੇ ਦੇ ਘਰ ਹੀ ਤੁਸੀਂ ਜਾਂਦੇ ਹੋ, ਚਾਰ ਸੌ ਬਵੰਜਾ ਜਾਂ ਚਾਰ ਸੌ ਚੁਰੰਜਾ ਦੀਆਂ ਜਿਹੜੀਆਂ ਮੱਦਾਂ ਨੇ, ਜਿੱਦਾਂ ਦਾ ਵੀ ਕੰਮ ਹੋਵੇ ਉਹਦੇ ਮੁਤਾਬਕ ਲੱਗਦੀਆਂ ਨੇ। ਹਾਊਸ ਬ੍ਰੇਕਿੰਗ ਜਿਹਨੂੰ ਕਹਿੰਦੇ ਹੋ, ਟ੍ਰੈਸਪਾਸ ਜਿਹਨੂੰ ਕਹਿੰਦੇ ਹੋ, ਇਹ ਟ੍ਰੈਸਪਾਸ ਹੋਇਆ ਤੇ ਪੰਜਾਬ ਨੇ ਅਜੇ ਤੱਕ ਕਿਉਂ ਨਹੀਂ ਕੀਤਾ? ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ। ਹਰਿਆਣਾ ਦੇ ਡੀਜੀਪੀ ਨੇ ਪੰਜਾਬ ਦੇ ਕਾਊਂਟਰ ਪਾਰਟ ਡੀਜੀਪੀ ਨੂੰ ਇਹ ਕਿਹਾ, ਤੁਸੀਂ ਆਪਣੇ ਕਿਸਾਨਾਂ ਨੂੰ ਰੋਕੋ।
ਤੇ ਲਾਈ ਲੱਗ ਸਾਡਾ ਡੀਜੀਪੀ ਪੰਜਾਬ ਜਿਹੜੇ ਉਹਦੇ ਡਿਕਟੇਟ ਮੰਨ ਰਿਹਾ, ਤੇ ਫਿਰ ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਹੈ? ਉਹਦੇ ਦਿਸ਼ਾ ਨਿਰਦੇਸ਼ ਕਿਉਂ ਨਹੀਂ ਮੰਨੇ ਜਾ ਰਹੇ? ਹਰਿਆਣਾ ਦਾ ਡੀਜੀਪੀ ਜਿਹੜਾ ਹੈ ਉਹ ਭਗਵੰਤ ਮਾਨ ਤੋਂ ਉੱਤੇ ਹੋ ਗਿਆ। ਭਗਵੰਤ ਮਾਨ ਇਹਦਾ ਜਵਾਬ ਦੇਵੇ ਤੇ ਡੀਜੀਪੀ ਪੰਜਾਬ ਵੀ ਇਹਦਾ ਜਵਾਬ ਦੇਵੇ। ਅਜੇ ਤੱਕ ਪੰਜਾਬ ਦੇ ਡੀਜੀਪੀ ਨੂੰ ਡਿਸਮਿਸ ਕਿਉਂ ਨਹੀਂ ਕੀਤਾ ਗਿਆ? ਔਰ ਜਿਹੜੇ ਕਿਸਾਨ ਵੀਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਕੋਈ ਵੀ ਆਪਣਾ ਜੋ ਵੀ ਤੁਹਾਡਾ ਸਿਸਟਮ ਹੈ ਵਿਚਾਰਾਂ ਦਾ, ਸਰਬੱਤ ਦਾ ਜਾਂ ਕਿਸੇ ਤਰ੍ਹਾਂ ਦਾ ਵੀ, ਜਾਂ ਕਾਨੂੰਨੀ ਦਾਇਰੇ ਨੇ, ਉਹਨਾਂ ਸਾਰਿਆਂ ਦੇ ਵਿੱਚ ਵੀ ਵਿਚਾਰ ਵਿਮਰਸ਼ ਕਰੋ ਤੇ ਆਪਣੀ ਜਿਹੜੀ ਇਹ ਜੰਗ ਹੈ, ਇਹ ਜੰਗ ਅਸੀਂ ਨਹੀਂ ਬਣਾਈ, ਅਸੀਂ law and order situation create ਨਹੀਂ ਕੀਤੀ, ਇਹ ਹਰਿਆਣਾ ਨੇ ਆਪਣੇ ਸਿਰ ਸੁਆਹ ਆਪ ਪਵਾਈ ਹੈ।
ਕੀ ਤੁਸੀਂ ਰਿਟ ਕਰਨ ਜਾ ਰਹੇ ਹੋ ਜਿਹੜੇ ਟਰੈਕਟਰ ਤੋੜੇ ਗਏ ਨੇ ਉੱਥੇ ਉਹਨਾਂ ਦੀ ਭਰਪਾਈ ਹਰਿਆਣਾ ਗਵਰਨਮੈਂਟ ਕਰੇ?
ਜੋ ਵੀ ਨੁਕਸਾਨ ਹੋਇਆ ਹੈ ਦੇਸ਼ ਦੇ ਕਿਸੇ ਵੀ ਨਾਗਰਿਕ ਦਾ, ਮੈਂ ਉਸ ਦਾ ਜਿਹੜਾ ਕਲੇਮ ਪਟੀਸ਼ਨ ਜਿਹੜੀ ਹੈ ਰਿਟ ਵਿੱਚ ਜਾ ਕੇ ਮਾਨਯੋਗ ਹਾਈ ਕੋਰਟ ਨੂੰ ਰਿਕੁਐਸਟ ਕਰਾਂਗਾ ਕਿ ਇਹ ਜਿਹੜੀ ਹੈ ਹੋਣੀ ਚਾਹੀਦੀ ਹੈ ਔਰ ਇਹਦਾ ਜਿਹੜਾ ਦਾਇਰੇ ਜਿਹੜੇ ਆ, ਇਹਨਾਂ ਦੇ ਅੰਕੜੇ ਜਿਹੜੇ ਆ, ਹਰਿਆਣਾ ਗੌਰਮੈਂਟ ਹੀ ਦੇ ਸਕਦੀ ਹੈ, ਉਹਨਾਂ ਤੋਂ ਮੰਗੇ ਜਾਣ ਔਰ ਇਹਨਾਂ ਉੱਤੇ ਯੋਗ ਤੇ ਉਚਿਤ ਕਾਰਵਾਈ ਵਿਦ ਕੰਪਨਸੇਸ਼ਨ ਜਿਹੜੇ ਅਫੈਕਟਡ ਪਰਸਨ ਨੇ ਉਹਨਾਂ ਨੂੰ ਹੋਣੀ ਚਾਹੀਦੀ ਹੈ ਔਰ ਮੇਰੀ ਇਹ ਬੇਨਤੀ ਹੋਏਗੀ।
ਇੱਕ ਨੌਜਵਾਨ ਮਰ ਗਿਆ, ਨੌਜਵਾਨ ਤਾਂ ਵਾਪਸ ਆ ਨਹੀਂ ਸਕਦਾ। ਨੌਜਵਾਨ ਵਾਸਤੇ ਕੀ ਹੋਣਾ ਚਾਹੀਦਾ? ਕਾਨੂੰਨ ਵਿੱਚ ਕੀ ਦਾਇਰਾ ਹੈ? ਇੱਕ ਕਰੋੜ ਰੁਪਈਆ ਮੁਆਵਜ਼ਾ ਤਾਂ ਕਹਿਤਾ, ਪਰ ਨੌਜਵਾਨ ਤਾਂ ਨਹੀਂ ਵਾਪਸ ਆਏਗਾ।
ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਜਿਨ੍ਹਾਂ ਨੇ ਉਸ ਨੌਜਵਾਨ ਨਾਲ ਜ਼ਿੰਦਗੀ ਜਿਹੜੀ ਖੋਹਣ ਦਾ ਇੱਕ ਉਪਰਾਲਾ ਕੀਤਾ, ਉਸ ਨੂੰ ਸਹੀ ਤੇ ਸੱਚੀ ਸ਼ਰਧਾਂਜਲੀ ਇਹ ਹੀ ਹੋਏਗੀ ਕਿ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਔਰ ਇਹਨਾਂ ਉੱਤੇ ਸਜ਼ਾਏ ਮੌਤ ਦਾ ਫਰਮਾਨ ਜਾਰੀ ਕੀਤਾ ਜਾਣਾ ਚਾਹੀਦਾ। ਇਹੋ ਜਿਹੀ ਤੇ ਜਿਹੜੀ ਸਾਡੀ ਵਿਦੇਸ਼ੀ ਸਰਕਾਰ ਸੀ, ਬ੍ਰਿਟਿਸ਼ ਗੌਰਮੈਂਟ ਜਿਹਨੂੰ ਕਹਿੰਦੇ ਹੋ, ਉਹ ਵੀ ਨਹੀਂ ਸੀ। ਤੇ ਫਿਰ ਇਹ ਕਹਿੰਦੇ ਨੇ ਅਸੀਂ ਰਾਸ਼ਟਰ ਬਣਾਉਣਾ ਹੈ। ਰਾਸ਼ਟਰ ਕਾਹਦਾ ਬਣਾਉਣਾ ਹੈ? ਲੁੱਟ ਖੋਹ, ਅਮਨ ਕਾਨੂੰਨ ਸਾਰਾ ਛਿੱਕੇ ਟੰਗਿਆ ਹੋਏਗਾ। ਤੇ ਫਿਰ ਜੇ ਖਾਲਸਾ ਰਾਜ ਦੀ ਗੱਲ ਹੁੰਦੀ ਏ ਤੇ ਹੁਣ ਤਾਂ ਹਿੰਦੂ ਜਿਹੜੇ ਵਿਦਵਾਨ ਨੇ, ਸੱਜਣ ਨੇ, ਉਹ ਕਹਿੰਦੇ ਨੇ ਕਸ਼ਮੀਰ ਤੋਂ ਲੱਗ ਕੇ ਕੰਨਿਆ ਕੁਮਾਰੀ ਤੱਕ ਹੋਣਾ ਚਾਹੀਦਾ, ਕਿਉਂਕਿ ਅਸੀਂ ਖਾਲਸਾ ਰਾਜ ਦੀਆਂ ਬਰਕਤਾਂ ਜਿਹੜੀਆਂ ਉਹ ਪੜ੍ਹ ਚੁੱਕੇ ਹਾਂ, ਦੇਖ ਚੁੱਕੇ ਹਾਂ। ਹੁਣੇ ਪਿੱਛੇ ਜਿਹਾ ਇੱਕ ਦੋ ਵਾਲੀਅਮਸ ਦੇ ਵਿੱਚ ਲਾਹੌਰ ਦਰਬਾਰ ਜਿਹੜਾ ਉਰਦੂ ਦੇ ਵਿੱਚ ਪਾਕਿਸਤਾਨ ਦੇ ਵਿੱਚ, ਮੇਰਾ ਖਿਆਲ ਹੈ ਕੱਲ੍ਹ ਛੱਬੀ ਤਰੀਕ ਸੀ, ਰਿਲੀਜ਼ ਹੋਈ ਹੈ ਬੁੱਕ। ਤੇ ਸਾਡੀ ਇਸ ਆਜ਼ਾਦ ਭਾਰਤ ਦੀ ਸਰਕਾਰ ਨੇ ਕੀ ਕੀਤਾ? ਆਜ਼ਾਦੀ ਦਾ ਪਚੱਤਰਵਾਂ ਮਹਾ ਉਤਸਵ ਮਨਾ ਰਹੇ ਨੇ। ਇਹ ਇੱਦਾਂ ਮਨਾਈਦਾ ਉਤਸਵ? ਇਹਨਾਂ ਨੂੰ ਇਹ ਪਤਾ ਹੀ ਨਹੀਂ ਉਤਸਵ ਕੀ ਹੁੰਦਾ ਤੇ ਮਨਾਈਦਾ ਕਿਵੇਂ ਆ। ਇਹ ਸਭ ਤੋਂ ਵੱਡਾ ਸ਼ਰਮਨਾਕ ਘਟਨਾਕ੍ਰਮ ਹੋਇਆ ਜਿਹੜਾ ਇਹਨਾਂ ਨੇ ਕਿਸਾਨਾਂ ਨੂੰ ਮਜਬੂਰ ਕੀਤਾ ਕਿ ਤੁਸੀਂ ਜਿਹੜੀਆਂ ਹਰਿਆਣਾ ਦੀਆਂ ਬਰੂਹਾਂ ਉੱਤੇ ਲਾ ਲਓ, ਕਿਉਂਕਿ ਡਬਲ ਇੰਜਨ ਦੀ ਸਰਕਾਰ ਹੈ।
ਕਠਪੁਤਲੀ ਸਰਕਾਰ ਹੈ ਇਹ, ਡਬਲ ਇੰਜਨ ਦੀ ਸਰਕਾਰ ਨਹੀਂ, ਇਹ ਰੋਟੀਆਂ ਕਰਨ ਪੂਰੇ ਤਾਲ ਹੈ। ਜੇ ਦਿੱਲੀ 'ਚ ਜਾਂਦੇ ਆ, ਹਰ ਇੱਕ ਦਾ ਪ੍ਰੋਟੈਸਟ ਕਰਨ ਦਾ ਰਾਈਟ ਟੂ ਪ੍ਰੋਟੈਸਟ ਹੈ। ਮਾਨਯੋਗ ਸੁਪਰੀਮ ਕੋਰਟ ਨੇ ਰਾਮਲੀਲਾ ਕੇਸ ਦੇ ਵਿੱਚ ਇਹ ਗੱਲ ਕਹੀ ਹੈ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ, ਪੀਸਫੁਲ ਪ੍ਰੋਟੈਸਟ। ਜੇ ਪੀਸਫੁਲ ਪ੍ਰੋਟੈਸਟ ਹੋ ਰਿਹਾ, ਲੋਕ ਜਾ ਰਹੇ ਨੇ, ਤੇ ਹਰਿਆਣਾ ਕੌਣ, ਤੂੰ ਕੌਣ, ਮੈਂ ਖਾਮਖਾ। ਜੇ ਇੰਨੀ ਕੁ ਅਕਲ ਦੇ ਮਾਲਕ ਨੇ ਤੇ ਫਿਰ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹਨਾਂ ਦੀ ਅਕਲ ਜਿਹੜੀ ਹੈ ਉਹਦਾ ਜਿਹੜਾ ਖਮਿਆਜਾ ਆਮ ਦੇਸ਼ ਦੇ ਲੋਕ ਕਿਉਂ ਭੁਗਤਣ, ਇਹ ਸਰਕਾਰ ਕਿਉਂ ਨਾ ਭੁਗਤੇ।
ਤੁਸੀਂ ਕਹਿ ਰਹੇ ਹੋ ਕਿ ਇੱਕ ਸੂਬੇ ਤੋਂ ਦੂਜੇ ਸੂਬੇ ਵਿੱਚ ਜੇ ਕੋਈ ਪ੍ਰੋਟੈਸਟ ਕਰਨ ਜਾ ਰਿਹਾ, ਦਿੱਲੀ ਜਾਣਾ ਜਿਸ ਨੇ, ਉਸ ਨੂੰ ਸੂਬਾ ਰੋਕ ਨਹੀਂ ਸਕਦਾ, ਪਰ ਨੈਸ਼ਨਲ ਹਾਈਵੇ ਤਾਂ ਕੋਈ ਵੀ ਨਹੀਂ ਰੋਕ ਸਕਦਾ ਦੇਸ਼ ਦਾ, ਇਹ ਤਾਂ ਕਾਨੂੰਨ ਵਿੱਚ ਲਿਖਿਆ ਹੋਇਆ। ਫਿਰ ਇਹਨਾਂ ਕੋਲ ਕਿਹੜਾ ਇਹੋ ਜਿਹਾ ਕਾਨੂੰਨ ਹੈ ਕਿ ਜਿਸ ਕਰਕੇ ਇਹਨਾਂ ਨੇ ਨੈਸ਼ਨਲ ਹਾਈਵੇ ਰੋਕ ਲਿਆ?
ਆ ਕੇ ਦਿਖਾ ਦੇਣਗੇ ਨਾ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣੀ ਅਕਲ ਦਾ ਜਨਾਜ਼ਾ। ਇਹਨਾਂ ਨੇ ਦਿਖਾਈ ਦਿੱਤਾ ਸੀ। Satyapal Jain, Additional Solicitor General Union of India ਤੇ ਹਰਿਆਣਾ ਦਾ ਐਡਵੋਕੇਟ ਜਨਰਲ ਜਦੋਂ ਦੌੜੇ ਧੋੜੇ ਗਏ ਸੀ ਹਾਈ ਕੋਰਟ ਦੇ ਵਿੱਚ ਬਈ ਪੰਜਾਬ ਨੂੰ ਡਾਇਰੈਕਸ਼ਨ ਕੀਤੀ ਜਾਵੇ ਕਿ ਆਪਣੇ ਲੋਕਾਂ ਨੂੰ ਰੋਕਿਆ ਜਾਏ, ਤੇ ਮੂੰਹ ਦਿਖਾ ਕੇ ਆਏ ਸਨ। ਅੱਗੋਂ ਗਏ ਫਰੰਗੀ ਦੇ ਮਾਰਨੇ ਨੂੰ, ਸਗੋਂ ਆਪਣਾ ਆਪ ਗਵਾਏ ਆਏ। ਸ਼ਾਹ ਮੁਹੰਮਦਾ ਕਹਿੰਦੇ ਨੇ ਲੋਕ ਸਿੰਘ ਜੀ ਤੋਂ ਚੰਗੀਆਂ ਪੂਰੀਆਂ ਪਾਏ। ਇਹ ਜਿਹੜਾ ਸ਼ਾਹ ਮੁਹੰਮਦ ਦੇ ਜੰਗਨਾਮੇ ਦੀਆਂ ਸਤਰਾਂ ਨੇ, ਇਹ ਹਰਿਆਣਾ ਤੇ ਭਾਰਤ ਸਰਕਾਰ ਦੇ ਉੱਤੇ ਢੁੱਕ ਗਈਆਂ। ਇਹਨਾਂ ਦੀ ਮਿਲੀ ਭੁਗਤ ਜਿਹੜੀ ਹੈ ਉਹ ਗਾੜ ਕੇ ਰੱਖ ਗਈਆਂ। ਇਹ ਡਬਲ ਇੰਜਨ ਦੀ ਸਰਕਾਰ ਕਿਹੋ ਜਿਹੀ ਹੈ? ਇਹ ਸਾਮ ਦਾਮ ਦੰਡ ਭੇਦ ਦੀ ਸਰਕਾਰ ਹੈ ਜਾਂ ਦਮਨਕਾਰੀ ਸਰਕਾਰ ਜਾਂ ਦਮਨਕਾਰੀ ਨੀਤੀਆਂ ਦੀ ਸਰਕਾਰ ਹੈ?
ਸਾਰੀ ਗੱਲਬਾਤ ਸੁਣੀ ਹੈ। ਸਾਡੇ ਨਾਲ ਮੌਜੂਦ ਸਨ ਜਗਮੋਹਨ ਸਿੰਘ ਭੱਟੀ, ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਤਾਂ ਜੋ ਨੁਕਸਾਨ ਉੱਥੇ ਹੋਇਆ ਕਿਸਾਨਾਂ ਦਾ, ਉਸ ਨੂੰ ਲੈ ਕੇ ਮਾਨਯੋਗ ਅਦਾਲਤ ਵਿੱਚ ਰਿਟ ਪਾਉਣ ਜਾ ਰਹੇ ਨੇ। ਰਿਟ ਪਾ ਕੇ ਦੱਸਣਾ ਚਾਹੁੰਦੇ ਨੇ ਕਿ ਸਾਰੀ ਭਰਪਾਈ ਹਰਿਆਣਾ ਸਰਕਾਰ ਕਰੇ।